ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ ਨੇ ਸਰਦਾਰ Surjit Singh Phool ਜੀ। ਫੂਲ ਜੀ ਨਾਲ ਗੱਲਬਾਤ ਕਰਦੇ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਨੇ, ਕਿਵੇਂ ਪਰੇਡ ਚੱਲ ਰਹੀ ਹੈ ਤੇ ਅੱਗੇ ਆਪਾਂ ਕਿਵੇਂ ਅਪੀਲ ਲੋਕਾਂ ਨੂੰ ਕਰ ਰਹੇ ਹਾਂ। ਫੂਲ ਸਾਹਿਬ।
ਦੇਖੋ ਜੀ, ਜਿਹੜੀ ਪਰੇਡ ਅੱਜ ਦੀ ਆਪਣਾ ਕਿਸਾਨ ਟਰੈਕਟਰ ਪਰੇਡ ਬਹੁਤ ਉਤਸ਼ਾਹ, ਬਹੁਤ ਸਫਲਤਾ ਨਾਲ ਚੱਲ ਰਹੀ ਹੈ ਤੇ ਜੋ ਕਿਸਾਨਾਂ ਦੇ 2 ਮਹੀਨਿਆਂ ਤੋਂ ਇੱਥੇ ਜੋ ਦਿੱਲੀ ਬੈਠੇ ਸੀਗੇ, ਉਹਨਾਂ ਦੀਆਂ ਭਾਵਨਾਵਾਂ ਸੀਗੀਆਂ, ਉਹਨਾਂ ਦੇ ਜਜ਼ਬਾਤ ਸੀਗੇ, ਉਹ ਬਿਲਕੁਲ ਉਹਨਾਂ ਦੇ ਜਜ਼ਬਾਤਾਂ ਦੀ ਅੱਜ ਪੂਰਤੀ ਹੋਈ ਹੈ, ਉਹਨਾਂ ਦੀਆਂ ਭਾਵਨਾਵਾਂ ਦੀ ਪੂਰਤੀ ਹੋਈ ਹੈ। ਤੇ ਅਸੀਂ ਜੋ ਵੀ ਉਹਨਾਂ ਦੇ ਜਜ਼ਬਾਤਾਂ ਦੇ ਅਨੁਸਾਰ, ਉਹਨਾਂ ਦੀ ਭਾਵਨਾ ਦੇ ਅਨੁਸਾਰ ਜਿੱਧਰ ਦੀ ਵੀ ਜਾਣਾ ਪਿਆ ਜਾਵਾਂਗੇ ਤੇ ਉਹ ਜੋ ਉਹਨਾਂ ਦੀਆਂ ਭਾਵਨਾਵਾਂ ਮੁਤਾਬਕ ਰੂਟ ਬਣਿਆ ਉਸ ਤੇ ਜਾਵਾਂਗੇ ਜੀ ਅਸੀਂ।
ਫੂਲ ਸਾਹਿਬ, ਜੋ ਅੱਗੇ ਅਥਰੂ ਗੈਸ ਦੇ ਗੋਲੇ, ਜੋ ਲਾਠੀਚਾਰਜ ਹੋਇਆ ਹੈ, ਉਹਦੇ ਬਾਰੇ ਤੁਸੀਂ ਸਾਰੀਆਂ ਕਿਸਾਨ ਜਿਹੜੇ ਜੁੜੇ ਨੇ, ਸਾਰੇ ਕਿਸਾਨ ਇੱਥੇ ਪ੍ਰੈਜ਼ੈਂਟ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀ ਅੱਜ ਸਾਰੇ ਕਿਸਾਨਾਂ ਦਾ, ਦੇਸ਼ ਭਰ ਦੇ ਕਿਸਾਨਾਂ ਦਾ ਹੱਕ ਹੈ ਵੀ ਉਹ 26 ਜਨਵਰੀ ਨੂੰ ਦਿੱਲੀ 'ਚ ਪਰੇਡ ਕਰਨ, ਇਹ ਉਹਨਾਂ ਦਾ ਸੰਵਿਧਾਨਕ ਹੱਕ ਹੈ। ਤੇ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਜਿਹੜਾ ਦਿੱਲੀ ਦੀਆਂ ਸਰਹੱਦਾਂ ਦੇ ਬਾਹਰ ਰੋਕਣਾ, ਇਹ ਉਹਨਾਂ ਦਾ ਅਧਿਕਾਰ ਖੋਹਿਆ। ਕਿਸਾਨਾਂ ਦਾ ਹੱਕ ਹੈ, ਉਹ ਪਰੇਡ ਕਰ ਰਹੇ ਆ। ਜੇ ਪਰੇਡ ਕਰਦਿਆਂ ਨੂੰ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਛੱਡੇ ਆ ਤਾਂ ਇਹਦੀ ਅਸੀਂ ਨਿਖੇਧੀ ਕਰਦੇ ਆ ਤੇ ਮੰਗ ਕਰਦੇ ਆ ਵੀ ਜਿਹੜੀ ਹੈਗਾ ਸਰਕਾਰ ਤੋਂ ਵੀ ਉਹ ਕਿਸਾਨਾਂ ਨੂੰ ਜਿਹੜਾ ਆਪਣਾ ਉਹ ਹੱਕ ਹੈ 26 ਜਨਵਰੀ ਤੇ ਪਰੇਡ ਕਰਨ ਦਾ, ਉਹ ਦੇਵੇ ਤਾਂ ਕਿ ਉਹ ਆਪਣਾ ਪਰੇਡ ਵੀ ਕਰ ਸਕਣ 26 ਜਨਵਰੀ ਦੇ ਨਾਲ ਜਿਹੜਾ ਉਹਨਾਂ ਦਾ ਐਜੀਟੇਸ਼ਨ ਅੰਦੋਲਨ ਹੈਗਾ ਤਿੰਨੇ ਕਾਨੂੰਨ ਰੱਦ ਕਰਾਉਣ ਦੀ ਖਾਤਰ, ਐਮਐਸਪੀ ਦੀ ਕਾਨੂੰਨੀ ਗਾਰੰਟੀ ਕਰਾਉਣ ਦੀ ਖਾਤਰ, ਉਹਦੇ ਪ੍ਰਤੀ ਵੀ ਜਿਹੜਾ ਆਪਣਾ ਸ਼ਕਤੀ ਪ੍ਰਦਰਸ਼ਨ ਹੈ, ਆਪਣਾ ਰੋਸ ਪ੍ਰਦਰਸ਼ਨ ਹੈ, ਉਹ ਵੀ ਕੀਤਾ ਜਾ ਸਕੇ ਜੀ।
ਫੂਲ ਸਾਹਿਬ, ਬਹੁਤ ਇਹ ਸਵਾਲ ਆ ਰਹੇ ਨੇ ਕਿ ਅਸੀਂ ਸਾਰੇ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਦੇ ਹੱਕ ਦੇ ਵਿੱਚ ਹੈ, ਜੋ ਸਾਡੇ ਲੀਡਰ ਸਾਨੂੰ ਹੁਕਮ ਕਰਨਗੇ ਅਸੀਂ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਚੱਲਾਂਗੇ, ਅਸੀਂ ਕਿਸੇ ਵੀ ਸ਼ਰਾਰਤੀ ਅਨਸਰ ਦੇ ਪਿੱਛੇ ਨਹੀਂ ਲੱਗਾਂਗੇ। ਬਹੁਤ ਮੈਜੋਰਿਟੀ 80 ਤੋਂ 85% ਲੋਕਾਂ ਦੀ ਇਹ ਫੀਡਬੈਕ ਆ ਰਹੀ ਹੈ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਰੂਟ ਨੂੰ ਲੈ ਕੇ ਵੀ ਜੋ ਪੁਲਿਸ ਨਾਲ ਫਾਈਨਲ ਹੋਇਆ ਸੀ, ਕਿਵੇਂ ਹੋਇਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬਹੁਤ ਲੋਕ ਕਿਸਾਨ ਏਕਤਾ ਮੋਰਚੇ ਨਾਲ ਜੁੜੇ ਨੇ, ਉਹ ਤੁਹਾਡੀ ਕਮਾਂਡ ਦੇ ਥੱਲੇ ਚੱਲ ਰਹੇ ਨੇ। ਕੀ ਇਹਦੇ ਪ੍ਰਤੀ ਕਹਿਣਾ ਚਾਹੁੰਦੇ ਹੋ ਵੀ ਆਪਾਂ ਕਿਵੇਂ ਅੱਗੇ ਚੱਲੀਏ?
ਦੇਖੋ ਜੀ, ਜਿਹੜਾ ਪੁਲਿਸ ਨੇ, ਪ੍ਰਸ਼ਾਸਨ ਨੇ ਜੋ ਵਾਅਦਾ ਕੀਤਾ ਸੀਗਾ, ਪੁਲਿਸ ਵੀ ਆਪਦੇ ਵਾਅਦਿਆਂ ਤੇ ਨਹੀਂ ਖੜੀ। ਸਭ ਤੋਂ ਪਹਿਲੀ ਗੱਲ ਤਾਂ ਇਹ ਕਹਿੰਦੇ ਸੀਗੇ ਵੀ ਜਿਹੜਾ ਸਾਰੇ ਬਾਰਡਰਾਂ ਤੋਂ ਜਿਹੜੀ ਪੁਲਿਸ ਉਹ ਜਿਹੜੀ ਨਾਕੇਬੰਦੀ ਹੈ ਉਹ ਅਸੀਂ 26 ਜਨਵਰੀ ਤੋਂ ਪਹਿਲਾਂ ਖਤਮ ਕਰ ਦਿਆਂਗੇ, ਪਰ ਬਹੁਤੇ ਬਾਰਡਰਾਂ ਤੇ ਉਹਨਾਂ ਨੇ ਅੱਜ ਸਵੇਰ ਤੱਕਰ, ਸਵੇਰ 8-9 ਵਜੇ ਤੱਕਰ ਵੀ ਨਹੀਂ ਕੀਤੀ। ਸਾਨੂੰ ਪਤਾ ਲੱਗਿਆ ਵੀ ਟਿੱਕਰੀ ਬਾਰਡਰ ਤੇ ਵੀ ਅਜੇ ਤੱਕਰ ਉਹਨਾਂ ਦੀ 11-12 ਵੱਜਣ ਵਾਲੇ ਹੋ ਗਏ, ਅਜੇ ਤੱਕਰ ਕਿਸੇ ਨਿੱਕੀ ਕਿਸੇ ਬਹਾਨੇਬਾਜ਼ੀ ਤਹਿਤ ਉਹਨਾਂ ਨੂੰ ਵੀ ਅਜੇ ਰੋਕਿਆ ਹੋਇਆ, ਲੰਘਣ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਜੇ ਕਿਸਾਨ ਇਹ ਅਸਲ ਵਿੱਚ ਜਿਹੜੀ ਸਰਕਾਰ ਹੈ, ਆਪ ਉਲੰਘਣਾ ਕਰਕੇ ਕਿਸਾਨਾਂ ਨੂੰ ਭੜਕਾਉਣਾ ਚਾਹੁੰਦੀ ਹੈ, ਕਿਸਾਨਾਂ ਦੇ ਜਜ਼ਬਾਤ ਭੜਕਾਉਣਾ ਚਾਹੁੰਦੀ ਹੈ। ਪਰ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ 2 ਮਹੀਨਿਆਂ ਤੋਂ ਘੋਲ ਚੱਲਦਾ ਆ ਰਿਹਾ ਤੇ ਉਹ ਸਾਨੂੰ ਨਹੀਂ ਲੱਗਦਾ ਵੀ ਕਿਸਾਨ ਭੜਕਣਗੇ। ਕਿਸਾਨ ਜਿਹੜੇ ਡਿਸਪਲਿਨ 'ਚ, ਅਨੁਸ਼ਾਸਨ 'ਚ ਰਹਿਣਗੇ ਜੀ।
ਧੰਨਵਾਦ ਸੁਰਜੀਤ ਫੂਲ ਜੀ ਦਾ। ਸਾਡੇ ਨਾਲ, ਇੱਕ ਮਿੰਟ ਜੀ, ਬਾਅਦ ਵਿੱਚ ਗੁਰਨਾਮ ਸਿੰਘ ਚੜੂਨੀ ਜੀ ਦਾ ਲਾਈਵ ਕਰ ਰਹੇ ਹਾਂ, ਓਨੀ ਦੇਰ ਤੁਸੀਂ ਇਹ ਦੇਖੋ ਜੀ, ਕਿਵੇਂ ਸਾਡੇ ਨੈਸ਼ਨਲ ਫਲੈਗ ਨੂੰ ਉੱਪਰ ਰੱਖ ਕੇ ਸਾਡੀਆਂ ਯੂਨੀਅਨ, ਸਾਡੇ ਕੇਸਰੀ ਨਿਸ਼ਾਨ, ਸਾਡੇ ਨਿਸ਼ਾਨ ਸਾਹਿਬ, ਹਰ ਇੱਕ ਫਲੈਗ ਨੂੰ ਇੱਥੇ ਬਹੁਤ ਰਿਸਪੈਕਟਫੁਲੀ ਲਿਆ ਜਾ ਰਿਹਾ ਹੈ। ਬਹੁਤ ਸੋਹਣੇ ਤਰੀਕੇ ਦੇ ਨਾਲ ਸਾਡੇ, ਜਿਵੇਂ ਤੁਸੀਂ ਦੇਖ ਲਓ, ਸਰਦਾਰ Surjit Singh Phool ਹੋਰੀਂ ਆਪ ਅਗਵਾਈ ਕਰ ਰਹੇ ਨੇ। ਬਹੁਤ ਸਾਰੇ ਲੋਕਾਂ ਦੀਆਂ ਅਫਵਾਹਾਂ ਸੀਗੀਆਂ, ਲੀਡਰ ਪਿੱਛੇ ਰਹਿੰਦੇ ਨੇ ਤੇ ਅੱਗੇ ਮੁੰਡਿਆਂ ਨੂੰ ਭੇਜਦੇ ਨੇ। ਤੁਸੀਂ ਆਪ ਦੇਖ ਸਕਦੇ ਹੋ, ਸਰਦਾਰ Surjit Singh Phool ਜੀ, ਗੁਰਨਾਮ ਸਿੰਘ ਚੜੂਨੀ ਜੀ, ਦੂਸਰੀ ਸਾਈਡ ਤੇ ਸਰਦਾਰ ਬਲਬੀਰ ਸਿੰਘ ਰਾਜੇਵਾਲ ਜੀ ਹੋਰੀਂ, ਜਗਜੀਤ ਸਿੰਘ ਡੱਲੇਵਾਲ ਜੀ, ਸਾਰੇ ਆਪ ਮੂਹਰੇ ਲੱਗ ਕੇ ਅਗਵਾਈ ਕਰ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਸਾਡਾ ਇਹ ਪ੍ਰੋਟੈਸਟ ਚੱਲ ਰਿਹਾ ਹੈ। ਜ਼ਰੂਰ ਦਿੱਲੀ ਦੇ ਬਾਰਡਰਾਂ ਤੇ ਜੋ ਉੱਥੇ ਲਾਠੀ ਚਾਰਜ, ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ ਕਿਸਾਨ ਵੀਰਾਂ ਦੇ ਭਰਾਵਾਂ ਤੇ, ਉਹਦੀ ਫੂਲ ਸਾਹਿਬ ਨੇ ਵੀ ਬਹੁਤ ਨਿਖੇਧੀ ਕੀਤੀ ਹੈ। ਅਸੀਂ ਤੁਹਾਨੂੰ ਅੱਗੇ ਵੀ ਇਹਦਾ ਅਪਡੇਟ ਜੋ ਵੀ ਹੋਵੇਗਾ, ਉਹ ਤੁਹਾਨੂੰ ਦਿੰਦੇ ਰਵਾਂਗੇ। ਧੰਨਵਾਦ।